ਵਿਦੇਸ਼ਾਂ ਦੀ ਚਕਾਚੌਂਧ ਤੇ ਡਾਲਰਾਂ ਦੀ ਚਮਕ ਨੇ ਅਜੋਕੇ ਸਮੇਂ ਦੇ ਵਿੱਚ ਪੰਜਾਬ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਜਾਇਜ਼ ਨਾਜਾਇਜ਼ ਢੰਗ ਦੇ ਨਾਲ ਬਾਹਰਲੇ ਮੁਲਕਾਂ ਦੇ ਵਿੱਚ ਜਾਣ ਦਾ ਰੁਝਾਨ ਇਸ ਕਦਰ ਵਧਾ ਦਿੱਤਾ ਹੈ ਕਿ ਲੋਕ ਬਾਹਰ ਜਾਣ ਦੀ ਲਲਕ ਦੇ ਵਿੱਚ ਸਹੀ ਗਲਤ ਨੂੰ ਵੀ ਨਹੀਂ ਪਛਾਣ ਪਾਉਂਦੇ। ਕੈਨੇਡਾ ਜਾਣ ਦੇ ਸੁਪਨੇ ਨੂੰ ਪੂਰਾ ਕਰਦਿਆਂ ਕਰਦਿਆਂ ਕਈ ਵਾਰ ਲੋਕ ਸ਼ਾਤਿਰ ਲੋਕਾਂ ਦੇ ਜਾਲ ਦੇ ਵਿੱਚ ਫਸ ਕੇ ਆਪਣਾ ਕਮਾਇਆ ਸਾਰਾ ਸਰਮਾਇਆ ਤੱਕ ਗੁਆ ਬੈਠਦੇ ਨੇ। ਆਏ ਦਿਨ ਇਹਨਾਂ ਸੌਦੇਬਾਜ਼ੀਆਂ ਦੇ ਚੱਲਦੇ ਹੋਏ ਹਜ਼ਾਰਾਂ ਹੀ ਮੁੰਡੇ ਕੁੜੀਆਂ ਦੇ ਭਵਿੱਖ ਬਰਬਾਦ ਹੋ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Punjab ਦੇ ਸ਼ਹਿਰ ਖੰਨਾ ਤੋਂ ਹੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੇ ਹਰ ਇੱਕ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ, ਜਿੱਥੇ ਇੱਕ ਕੈਨੇਡਾ ਰਹਿੰਦੀ ਕੁੜੀ ਦੀ ਮਾਂ ਨੇ ਆਪਣੀ ਧੀ ਨੂੰ ਇੱਕ ਨਹੀਂ, ਦੋ ਨਹੀਂ ਬਲਕਿ ਸੱਤ ਵਾਰ ਵੇਚਿਆ। ਕੈਨੇਡਾ ਰਹਿੰਦੀ ਕੁੜੀ ਹਰਪ੍ਰੀਤ ਸਿੰਘ ਉਰਫ ਹੈਰੀ, ਜਿਸ ਦੀ ਮਾਂ Sukhdarshan ਕੌਰ ਅਤੇ ਹੈਰੀ ਦਾ ਭਰਾ Manpreet Singh ਨੇ ਆਪਣੀ ਜਾਲਸਾਜ਼ੀ ਦਾ ਅਜਿਹਾ ਤਾਣਾ ਬਾਣਾ ਬੁਣਿਆ ਕਿ ਸੱਤ ਮੁੰਡਿਆਂ ਦੇ ਪਰਿਵਾਰ ਇਸ ਜਾਲਸਾਜ਼ੀ ਅਤੇ ਧੋਖੇਬਾਜ਼ੀ ਦੇ ਵਿੱਚ ਉਲਝ ਕੇ ਆਪਣਾ ਲੱਖਾਂ ਦਾ ਨੁਕਸਾਨ ਕਰਵਾ ਬੈਠੇ। Sukhdarshan ਕੌਰ ਅਤੇ ਉਸਦੇ ਪੁੱਤਰ Manpreet ਸਿੰਘ ਅਤੇ ਇੱਕ ਸਾਥੀ ਅਸ਼ੋਕ ਕੁਮਾਰ ਨੇ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਪਨਾ ਦਿਖਾ ਕੇ ਸੱਤ ਨੌਜਵਾਨਾਂ ਤੋਂ ਲਗਭਗ ਡੇਢ ਕਰੋੜ ਰੁਪਏ ਦੀ ਠੱਗੀ ਮਾਰੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਰਹਿ ਰਹੀ Sukhdarshan ਕੌਰ ਦੀ ਧੀ ਹਰਪ੍ਰੀਤ ਸਿੰਘ ਉਰਫ ਹੈਰੀ ਨੇ ਵੀਡੀਓ ਕਾਲਸ ਅਤੇ ਫੋਟੋਜ਼ ਦੇ ਰਾਹੀਂ ਪੰਜਾਬ ਦੇ ਨੌਜਵਾਨਾਂ ਦੇ ਨਾਲ ਜਾਲੀ ਮੰਗਣੀਆਂ ਕਰਵਾਈਆਂ। ਇਸ ਤੋਂ ਬਾਅਦ ਉਸ ਦੀ ਮਾਂ ਨੌਜਵਾਨਾਂ ਦੇ ਪਰਿਵਾਰਾਂ ਦੇ ਅੱਗੇ ਗਰੀਬੀ ਅਤੇ ਬੈਂਕ ਦੇ ਕਰਜ਼ੇ ਹੋਣ ਦਾ ਝੂਠਾ ਨਾਟਕ ਕਰਦੀ ਸੀ। ਵਿਆਹ ਅਤੇ ਕੈਨੇਡਾ ਦੇ ਵਿੱਚ ਸੈਟਲ ਹੋਣ ਦੇ ਸੁਪਨੇ ਦੇਖਣ ਵਾਲੇ ਨੌਜਵਾਨ ਉਸ ਦੇ ਜਾਲ ਦੇ ਵਿੱਚ ਫਸ ਜਾਂਦੇ ਸੀ। ਇਸ ਗਿਰੋਹ ਨੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਅਤੇ ਵਿਚੋਲਗਿਰੀ ਕਰਨ ਵਾਲਿਆਂ ਦੇ ਰਾਹੀਂ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ। ਮੰਗਣੀ ਤੋਂ ਬਾਅਦ ਹਰਪ੍ਰੀਤ ਪੜ੍ਹਾਈ, ਦਵਾਈਆਂ, ਕਿਰਾਏ ਤੇ ਕਾਲਜ ਦੀ ਫੀਸ ਦੇ ਨਾਂ ਤੇ ਇਹਨਾਂ ਨੌਜਵਾਨਾਂ ਤੋਂ ਪੈਸੇ ਮੰਗਦੀ ਸੀ। ਪੈਸੇ ਮਿਲਣ ਤੇ ਉਹ ਜਾਂ ਤਾਂ ਸੰਪਰਕ ਤੋੜ ਦਿੰਦੀ ਜਾਂ ਫਿਰ ਵਿਆਹ ਦੀ ਤਰੀਕ ਜਾਣਬੁੱਝ ਕੇ ਮੁਲਤਵੀ ਕਰਦੀ ਰਹਿੰਦੀ ਸੀ। ਇਸ ਧੋਖਾਧੜੀ ਦਾ ਪਰਦਾਫਾਸ਼ ਉਸ ਸਮੇਂ ਹੋਇਆ ਜਦੋਂ ਸਤਾਈ ਸਾਲਾ ਜਸਦੀਪ ਸਿੰਘ ਦੀ ਦਸ ਜੁਲਾਈ ਨੂੰ ਹਰਪ੍ਰੀਤ ਕੌਰ ਦੀ ਫੋਟੋ ਦੇ ਨਾਲ ਮੰਗਣੀ ਹੋਣੀ ਸੀ। ਇਸੇ ਦੌਰਾਨ Sukhdarshan ਕੌਰ ਨੇ ਆਪਣੀ ਕੈਨੇਡਾ ਬੈਠੀ ਧੀ ਨੂੰ ਇੱਕ ਵਾਇਸ ਨੋਟ ਭੇਜਿਆ, ਜਿਸ ਦੇ ਵਿੱਚ Sukhdarshan ਕੌਰ ਮੁੰਡੇ ਵਾਲਿਆਂ ਤੋਂ ਮੋਟੀ ਰਕਮ ਵਸੂਲਣ ਅਤੇ ਬਾਅਦ ਦੇ ਵਿੱਚ ਧੋਖਾ ਦੇਣ ਦੀ ਗੱਲ ਆਖ ਰਹੀ ਸੀ। ਪਰ ਇਹ ਵਾਇਸ ਨੋਟ ਆਪਣੀ ਧੀ ਨੂੰ ਭੇਜਣ ਦੀ ਬਜਾਏ Sukhdarshan ਕੌਰ ਇੱਕ ਪੀੜਿਤ ਮੁੰਡੇ ਨੂੰ ਭੇਜ ਬੈਠਦੀ ਹੈ, ਜਿਸ ਦੇ ਨਾਲ ਇਸ ਪੂਰੇ ਗਿਰੋਹ ਦਾ ਪਰਦਾਫਾਸ਼ ਹੋ ਜਾਂਦਾ ਹੈ। ਜਿਵੇਂ ਹੀ ਉਸ ਮੁੰਡੇ ਨੂੰ ਇਹ ਵਾਇਸ ਨੋਟ ਮਿਲਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਤਾਂ ਉਸਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਖੰਨਾ ਦੇ ਉਸ ਹੋਟਲ ਦੇ ਵਿੱਚ ਪੁਲਿਸ ਸਣੇ ਉਹ ਮੁੰਡਾ ਪਹੁੰਚ ਗਿਆ, ਜਿੱਥੇ Sukhdarshan ਕੌਰ ਕਿਸੇ ਹੋਰ ਮੁੰਡੇ ਦੀ ਮੰਗਣੀ ਆਪਣੀ ਧੀ ਦੇ ਨਾਲ ਕਰਨ ਦੇ ਲਈ ਆਈ ਸੀ। ਪੁਲਿਸ ਨੇ ਹੋਟਲ ਤੇ ਛਾਪਾ ਮਾਰ ਕੇ ਮੰਗਣੀ ਸਮਾਗਮ ਨੂੰ ਰੁਕਵਾਇਆ ਅਤੇ Sukhdarshan ਕੌਰ, Manpreet Singh ਅਤੇ ਅਸ਼ੋਕ ਕੁਮਾਰ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਦੂਜੇ ਪਾਸੇ ਕੈਨੇਡਾ ਬੈਠੀ ਹਰਪ੍ਰੀਤ ਕੌਰ ਦੇ ਵਿਰੁੱਧ ਲੁੱਕਆਊਟ ਸਰਕੂਲਰ ਜਾਰੀ ਕੀਤਾ ਗਿਆ ਹੈ।
ਪੁਲਿਸ ਦੀ ਜਾਂਚ ਦੇ ਮੁਤਾਬਿਕ ਪਿਛਲੇ ਦੋ ਸਾਲਾਂ ਦੇ ਵਿੱਚ ਇਸ ਗਿਰੋਹ ਨੇ ਡੇਢ ਕਰੋੜ ਰੁਪਏ ਦੀ ਧੋਖਾਧੜੀ ਕੀਤੀ ਹੈ। ਪੀੜਤਾਂ ਦੇ ਵਿੱਚ ਰਾਜਵਿੰਦਰ ਸਿੰਘ ਬਠਿੰਡਾ ਤੋਂ, ਜਸਦੀਪ ਸਿੰਘ ਖੰਨਾ ਤੋਂ, ਗਗਨਪ੍ਰੀਤ ਸਿੰਘ ਰਾਏਕੋਟ ਤੋਂ, ਕਮਲਜੀਤ ਸਿੰਘ ਮੋਗਾ ਤੋਂ, ਰੁਪਿੰਦਰ ਸਿੰਘ ਸ਼ਾਹਕੋਟ ਤੋਂ, ਗੋਰਾ ਸਿੰਘ ਮੋਗਾ ਤੋਂ ਤੇ ਸ਼ੁੱਧ ਸਿੰਘ ਮਾਛੀਵਾੜਾ ਤੋਂ ਸ਼ਾਮਿਲ ਨੇ। ਫਿਲਹਾਲ ਪੁਲਿਸ ਦੇ ਵੱਲੋਂ ਆਪਣੀ ਜਾਂਚ ਜਾਰੀ ਹੈ। ਇਹ ਮਾਮਲਾ ਪੰਜਾਬ ਦੇ ਵਿੱਚ ਵਿਦੇਸ਼ ਸੈਟਲ ਹੋਣ ਦੀ ਚਾਹਤ ਨੂੰ ਲੈ ਕੇ ਵੱਧਦੀ ਹੋਈਆਂ ਧੋਖਾਧੜੀਆਂ ਨੂੰ ਉਜਾਗਰ ਕਰਦਾ ਹੈ। ਸੋ ਜ਼ਰੂਰਤ ਹੈ ਅਜਿਹੇ ਠੱਗਾਂ ਨੂੰ ਪਛਾਣਨ ਦੀ। ਨੌਜਵਾਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਉਹ ਵਿਦੇਸ਼ ਜਾਣ ਦੇ ਨਾਂ ਤੇ ਹੋ ਰਹੀਆਂ ਠੱਗੀਆਂ ਤੋਂ ਸੁਚੇਤ ਰਹਿਣ ਅਤੇ ਬਿਨਾਂ ਜਾਂਚੇ ਪਰਖੇ ਕਿਸੇ ਤੇ ਵੀ ਯਕੀਨ ਕਰਨ ਤੋਂ ਬਚਿਆ ਜਾਵੇ।